ਪੰਜਾਬ ਦੇ ਨਵਾਂ ਸ਼ਹਿਰ ਦਾ ਜੰਮਪਲ ਰਣਜੀਤ ਸਿੰਘ ਉਰਫ ਰਾਜਾ ਕੰਦੋਲਾ ਇੱਕ ਬਹੁਤ ਚਰਚਿਤ ਅਤੇ ਵਿਵਾਦਿਤ ਸ਼ਖਸ, ਜੋ ਇਕੱਲੇ ਪੰਜਾਬ ਭਾਰਤ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਨਸ਼ੇ ਦਾ ਕਾਰੋਬਾਰ ਕਰ ਕਰਕੇ ਬਦਨਾਮ ਹੋਇਆ, ਜਿਸ ਨੂੰ ਪੰਜਾਬ ਦਾ el Chapo ਵੀ ਕਿਹਾ ਜਾਂਦਾ ਹੈ। ਰਾਜਾ ਕੰਦੋਲਾ, ਜਿਸ ਨੇ ਕਰੀਬ ਇੱਕ ਪੂਰਾ ਦਹਾਕਾ ਪੰਜਾਬ ਅਤੇ ਪੰਜਾਬ ਤੋਂ ਬਾਹਰਲੇ ਭਾਰਤ ਦੇ ਸੂਬਿਆਂ ਤੋਂ ਇਲਾਵਾ ਦੁਨੀਆ ਦੇ ਕਈ ਦੇਸ਼ਾਂ ਵਿੱਚ ਆਪਣਾ ਕਾਲਾ ਕਾਰੋਬਾਰ ਕਰਦਾ ਰਿਹਾ ਤੇ ਇੱਕ ਦਹਾਕਾ ਹੀ ਉਹ ਜੇਲ੍ਹ ਵਿੱਚ ਰਿਹਾ। ਰਾਜਾ ਕੰਦੋਲਾ ਇਹ ਨਾਮ ਪਿਛਲੇ ਇੱਕ ਦਹਾਕੇ ਤੋਂ ਹੀ ਵਿਵਾਦਾਂ ਵਿੱਚ ਰਿਹਾ। ਕਿਵੇਂ ਇਹ 6ਵੀਂ ਫੇਲ ਸ਼ਖਸ ਨੇ ਐਡੇ ਵੱਡੇ ਕਾਲੇ ਸਾਮਰਾਜ ਨੂੰ ਖੜ੍ਹਾ ਕੀਤਾ ਅਤੇ ਉਸ ਨੂੰ ਪੂਰੀ ਦੁਨੀਆ ਤੱਕ ਫੈਲਾਇਆ? ਕੌਣ ਹੈ ਇਹ ਰਾਜਾ ਕੰਦੋਲਾ ਤੇ ਕਿਵੇਂ ਇਹ ਇੱਕ ਅਨਪੜ੍ਹ ਬੰਦੇ ਤੋਂ ਕਾਲੀ ਦੁਨੀਆ ਦਾ ਐਡਾ ਵੱਡਾ ਬਾਦਸ਼ਾਹ ਬਣ ਗਿਆ ਕਿ ਇਸ ਨੂੰ ਪੰਜਾਬ ਦਾ el Chapo ਕਹਿੰਦੇ ਹਨ? ਕੀ ਕੀ ਇਸ ਨੇ ਕਾਲੇ ਕਾਰਨਾਮੇ ਕੀਤੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ ਅੱਜ ਦੀ ਇਸ ਐਪੀਸੋਡ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਰਣਜੀਤ ਸਿੰਘ ਉਰਫ ਰਾਜਾ ਕੰਦੋਲਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਅਤੇ 6ਵੀਂ ਕਲਾਸ ਵਿੱਚ ਪੜ੍ਹਦੇ ਨੂੰ ਹੀ ਇਸ ਦੇ ਮਾਪਿਆਂ ਨੇ ਇਸ ਨੂੰ ਬਾਹਰ ਭੇਜਣਾ ਮੁਨਾਸਬ ਸਮਝਿਆ। ਬਾਹਰ ਜਾ ਕੇ ਰਾਜਾ ਜ਼ਿਆਦਾਤਰ ਸਮਾਂ ਇੰਗਲੈਂਡ ਵਿੱਚ ਹੀ ਰਿਹਾ। ਉਸ ਵਕਤ ਤੱਕ ਇਸ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਸੀ। ਸਾਲ 2002 ਵਿੱਚ ਰਾਜਾ ਕੰਦੋਲਾ ਭਾਰਤ ਵਾਪਸ ਆਉਂਦਾ ਹੈ ਤੇ ਭਾਰਤ ਆ ਕੇ ਉਹ ਆਪਣੇ ਇੱਕ ਸਾਥੀ ਕੁਲਵਿੰਦਰ ਸਿੰਘ ਨਾਲ ਮਿਲ ਕੇ ਇਮੀਗ੍ਰੇਸ਼ਨ ਦਾ ਕੰਮ ਸ਼ੁਰੂ ਕਰਦਾ ਹੈ। ਪਰ ਇਸੇ ਦੌਰਾਨ ਉਸ ਨੂੰ 15 ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ ਭੇਜਣ ਦੇ ਚੱਕਰ ਵਿੱਚ ਜ਼ਿੰਬਾਬਵੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਵਕਤ ਰਾਜਾ ਕੰਦੋਲਾ ਉਹਨਾਂ 15 ਲੋਕਾਂ ਨੂੰ ਵਿਦੇਸ਼ ਭੇਜਣ ਲਈ ਖੁਦ ਉਹਨਾਂ ਦੇ ਨਾਲ ਉੱਥੇ ਜ਼ਿੰਬਾਬਵੇ ਗਿਆ ਹੋਇਆ ਸੀ, ਜਿਸ ਤੋਂ ਬਾਅਦ ਜ਼ਿੰਬਾਬਵੇ ਵਿੱਚ ਹੀ ਉਸ ਤੇ ਮੁਕੱਦਮਾ ਚੱਲਦਾ ਤੇ ਸਾਲ 2002 ਤੋਂ ਲੈ ਕੇ 2004 ਤੱਕ ਉਹ ਜ਼ਿੰਬਾਬਵੇ ਦੀ ਜੇਲ੍ਹ ਵਿੱਚ ਹੀ ਬੰਦ ਰਹਿੰਦਾ ਹੈ। ਇਹੀ ਉਹ ਸਮਾਂ ਆਉਂਦਾ ਜਦੋਂ ਜੇਲ੍ਹ ਦੇ ਵਿੱਚ ਹੀ ਰਾਜੇ ਦੀ ਮੁਲਾਕਾਤ ਇੱਕ ਜੋਹਾਨ ਮਿਲਾਨ ਨਾਂ ਦੇ ਸ਼ਖਸ ਨਾਲ ਹੁੰਦੀ ਹੈ, ਜੋ ਕਿ ਸਰਬੀਆ ਦਾ ਵਸਨੀਕ ਸੀ। ਜੋਹਾਨ ਮਿਲਾਨ ਨੂੰ ਅੰਤਰਰਾਸ਼ਟਰੀ ਪੱਧਰ ਤੇ ਵੱਖ-ਵੱਖ ਦੇਸ਼ਾਂ ਵਿੱਚ ਡਰੱਗ ਸਪਲਾਈ ਕਰਨ ਕਰਕੇ ਜ਼ਿੰਬਾਬਵੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। 2004 ਵਿੱਚ ਰਾਜਾ ਕੰਦੋਲਾ ਜੇਲ੍ਹ ਵਿੱਚੋਂ ਰਿਹਾ ਹੋ ਕੇ ਵਾਪਸ ਭਾਰਤ ਆਉਂਦਾ ਤੇ ਭਾਰਤ ਆ ਕੇ ਫਿਰ ਇਮੀਗ੍ਰੇਸ਼ਨ ਕਬੂਤਰਬਾਜ਼ੀ ਦਾ ਕੰਮ ਸ਼ੁਰੂ ਕਰ ਦਿੰਦਾ। ਹੁਣ ਉਹ ਆਪਣਾ ਦਫ਼ਤਰ ਦਿੱਲੀ ਦੇ ਵਿੱਚ ਬਣਾਉਂਦਾ ਹੈ, ਜਿਸ ਤੋਂ ਬਾਅਦ ਕਈ ਸਾਲ ਉਹ ਆਪਣੇ ਇਸੇ ਗੋਰਖ ਧੰਦੇ ਨੂੰ ਅੰਜਾਮ ਦਿੰਦਾ। ਪਰ ਇਸੇ ਦੌਰਾਨ ਹੀ 2007 ਵਿੱਚ ਦਿੱਲੀ ਦੇ ਤੁਗਲਕ ਮਾਰਗ ਪੁਲਿਸ ਥਾਣੇ ਦੀ ਟੀਮ ਵੱਲੋਂ ਕਬੂਤਰਬਾਜ਼ੀ ਦੇ ਹੀ ਇੱਕ ਕੇਸ ਵਿੱਚ ਉਸ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਤਿਹਾੜ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ। ਤਿਹਾੜ ਜੇਲ੍ਹ ਵਿੱਚ ਹੀ ਰਾਜਾ ਕੰਦੋਲਾ ਦੀ ਮੁਲਾਕਾਤ ਇੱਕ ਸੁਖਜਿੰਦਰ ਸਿੰਘ ਸੋਨੂ ਨਾਮ ਦੇ ਸ਼ਖਸ ਨਾਲ ਹੁੰਦੀ ਹੈ। ਸਾਲ 2007 ਤੋਂ ਲੈ ਕੇ 2012 ਤੱਕ ਦਾ ਸਮਾਂ ਰਾਜਾ ਕੰਦੋਲਾ ਦਾ ਬੜਾ ਹੀ ਉਤਰਾਅ ਚੜ੍ਹਾਅ ਭਰਿਆ ਸੀ ਅਤੇ ਇਸ ਤੋਂ ਬਾਅਦ ਹੀ ਰਾਜਾ ਦਿੱਲੀ ਵਿੱਚ ਪ੍ਰਾਪਰਟੀ ਡੀਲਰ ਦਾ ਕੰਮ ਸ਼ੁਰੂ ਕਰਦਾ ਹੈ। ਉੱਥੇ ਹੀ ਭਾਰਤ ਦੀ ਜਾਂਚ ਏਜੰਸੀਆਂ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਰਾਜੇ ਕੰਧੋਲੇ ਨੇ ਦਿੱਲੀ ਦੇ NCR ਵਿੱਚ ਜੋ ਨਵਾਂ ਪ੍ਰਾਪਰਟੀ ਡੀਲਿੰਗ ਦਾ ਕੰਮ ਸ਼ੁਰੂ ਕੀਤਾ ਸੀ, ਉਹ ਆਪਣੇ ਡਰੱਗ ਦੇ ਅਤੇ ਨਸ਼ੇ ਦੇ ਕਾਰੋਬਾਰ ਉੱਤੇ ਪਰਦਾ ਪਾਉਣ ਲਈ ਹੀ ਸ਼ੁਰੂ ਕੀਤਾ ਗਿਆ ਸੀ। ਸਾਲ 2011 ਆਉਂਦੇ ਆਉਂਦੇ ਕੰਧੋਲਾ ਵੀ ਸਿੰਥੈਟਿਕ ਡਰੱਗ ਲਈ ਕੰਮ ਸ਼ੁਰੂ ਕਰ ਦਿੰਦਾ। ਇਸੇ ਦੌਰਾਨ ਹੀ ਜ਼ਿੰਬਾਬਵੇ ਦੀ ਜੇਲ੍ਹ ਵਿੱਚ ਉਸ ਨੂੰ ਮਿਲਿਆ ਸਰਬੀਆ ਦੇਸ਼ ਦਾ ਨਾਗਰਿਕ ਜੋਹਾਨ ਮਿਲਾਨ ਕੰਧੋਲੇ ਨਾਲ ਦੁਬਾਰਾ ਸੰਪਰਕ ਕਰਦਾ ਹੈ। 2012 ਵਿੱਚ ਜੋਹਾਨ ਮਿਲਾਨ ਭਾਰਤ ਆ ਕੇ ਰਾਜੇ ਕੰਧੋਲੇ ਨੂੰ ਮਿਲਦਾ ਤੇ ਉਸ ਤੋਂ ਸਿੰਥੈਟਿਕ ਡਰੱਗ ਜਿਵੇਂ ਪਾਰਟੀ ਡਰੱਗਸ, ਆਈਸ ਡਰੱਗ ਆਦਿ ਦੀ ਮੰਗ ਕਰਦਾ। ਇਹ ਡਰੱਗਸ ਆਮ ਪੰਜਾਬ ਵਿੱਚ ਸਮਗਲ ਹੁੰਦੀ ਹੈਰੋਇਨ, ਸਮੈਕ ਨਾਲੋਂ ਕਿਤੇ ਵੱਖਰੀ ਸੀ। ਉਸ ਵਕਤ ਪੰਜਾਬ ਸਮੇਤ ਭਾਰਤ, ਅਮਰੀਕਾ, ਕੈਨੇਡਾ, ਯੂਰਪ ਵਿੱਚ ਅਜੇ ਨਵਾਂ-ਨਵਾਂ ਹੀ ਇਸ ਸਿੰਥੈਟਿਕ ਆਈਸ ਡਰੱਗ ਦਾ ਚੱਲਣ ਸ਼ੁਰੂ ਹੋਇਆ ਹੁੰਦਾ ਹੈ, ਜਿਸ ਨੂੰ ਵੱਡੇ ਸ਼ਹਿਰਾਂ ਦੇ ਲੋਕ ਰੇਵ ਪਾਰਟੀ ਵਿੱਚ ਵਰਤਦੇ ਸਨ। ਭਾਰਤ ਦੇ ਵੱਡੇ ਵੱਡੇ ਸ਼ਹਿਰ, ਖਾਸ ਕਰਕੇ ਦਿੱਲੀ, ਮੁੰਬਈ ਵਿੱਚ ਇਸ ਨਸ਼ੇ ਦੀ ਮੰਗ ਉਸ ਵਕਤ ਅਚਾਨਕ ਹੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਹ ਸਾਰੀ ਦੀ ਸਾਰੀ ਡਰੱਗ ਲੈਬੋਰਟਰੀਆਂ ਵਿੱਚ ਕੈਮੀਕਲਾਂ ਤੋਂ ਤਿਆਰ ਕੀਤੀ ਜਾਂਦੀ ਸੀ। ਸਾਲ 2011-12 ਵਿੱਚ ਜੋਹਾਨ ਮਿਲਾਨ ਕੰਧੋਲੇ ਤੋਂ ਇਹਨਾਂ ਡਰੱਗਾਂ ਦੀ ਮੰਗ ਕਰਦਾ ਹੈ ਤੇ ਇਸ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਬਹੁਤ ਮੰਗ ਸੀ। ਉਸ ਵਕਤ ਰਾਜਾ ਕੰਧੋਲਾ ਆਪਣੇ ਇੱਕ ਸਾਥੀ ਸੁਖਵਿੰਦਰ ਸੁੱਖੀ ਨੂੰ ਮਿਲਦਾ, ਜੋ ਕਿ ਇੱਕ ਸਾਬਕਾ ਕੈਟ ਸੀ, ਜਿਸ ਦਾ ਪਹਿਲਾ ਨਾਮ ਅੰਮ੍ਰਿਤਪਾਲ ਸਿੰਘ ਖਾਲਸਾ ਸੀ ਤੇ ਜੋ ਆਪਣਾ ਨਾਮ ਬਦਲ ਕੇ ਦਿੱਲੀ ਅਤੇ ਮੁੰਬਈ ਦੇ ਵੱਖ-ਵੱਖ ਟਿਕਾਣਿਆਂ ਤੇ ਰਹਿੰਦਾ ਸੀ। ਇੱਥੇ ਹੀ ਕੰਧੋਲਾ ਸੁਖਵਿੰਦਰ ਸੁੱਖੀ ਕੋਲੋਂ ਇਸੇ ਆਈਸ ਡਰੱਗ ਦੀ ਪਹਿਲੀ 75 ਕਿਲੋ ਦੀ ਖੇਪ ਪੰਜਾਬ ਦੇ ਸ਼ਹਿਰ ਖੰਨੇ ਵਿੱਚੋਂ ਹਾਸਲ ਕਰਦਾ ਹੈ, ਜਿਸ ਤੋਂ ਬਾਅਦ ਰਾਜਾ ਜਲੰਧਰ ਦੇ ਕਰਤਾਰਪੁਰ ਇਲਾਕੇ ਵਿੱਚ ਆਪਣੀ ਇੱਕ ਫੈਕਟਰੀ, ਇੱਕ ਲੈਬੋਰਟਰੀ ਖੜ੍ਹੀ ਕਰ ਲੈਂਦਾ, ਜਿੱਥੇ ਇਸੇ ਸਿੰਥੈਟਿਕ ਡਰੱਗ ਨੂੰ ਕੈਮੀਕਲਾਂ ਤੋਂ ਪ੍ਰੋਸੈਸ ਕਰਕੇ ਡਰੱਗ ਬਣਾਇਆ ਜਾਂਦਾ ਸੀ। ਇਹ ਕਾਲਾ ਧੰਦਾ ਆਪਣੀ ਤੇਜ਼ ਰਫ਼ਤਾਰ ਚੱਲ ਰਿਹਾ ਹੁੰਦਾ ਹੈ, ਪਰ ਇਸੇ ਦੌਰਾਨ ਜੂਨ 2012 ਵਿੱਚ ਪਹਿਲੀ ਵਾਰ ਕੰਧੋਲੇ ਦੀ ਇਸ ਲੈਬੋਰਟਰੀ ਉੱਤੇ ਪੁਲਿਸ ਵੱਲੋਂ ਰੇਡ ਕੀਤੀ ਜਾਂਦੀ ਹੈ, ਜਿਸ ਵਿੱਚ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਪਰ ਰਾਜਾ ਕੰਧੋਲਾ ਇਸ ਵਿੱਚੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਜਾਂਦਾ। ਇਸ ਰੇਡ ਵਿੱਚ ਪੁਲਿਸ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ 200 ਕਰੋੜ ਰੁਪਏ ਦੀ ਖੇਪ ਜ਼ਬਤ ਕੀਤੀ ਗਈ ਹੈ। ਇਧਰ ਕਈ ਮਹੀਨੇ ਪੁਲਿਸ ਤੋਂ ਬਚਦਾ ਬਚਾਉਂਦਾ ਰਾਜਾ ਕੰਧੋਲਾ ਆਖਿਰਕਾਰ ਅਗਸਤ ਮਹੀਨੇ ਵਿੱਚ ਦਿੱਲੀ ਪੁਲਿਸ ਦੀ ਗ੍ਰਿਫਤ ਵਿੱਚ ਆ ਹੀ ਜਾਂਦਾ ਹੈ। ਗ੍ਰਿਫਤਾਰੀ ਵੇਲੇ ਵੀ ਉਸ ਕੋਲੋਂ ਕਈ ਤਰ੍ਹਾਂ ਦੇ ਸਿੰਥੈਟਿਕ ਡਰੱਗ ਅਤੇ ਕਈ ਹਥਿਆਰ ਵੀ ਜ਼ਬਤ ਕੀਤੇ ਜਾਂਦੇ ਹਨ। ਵਾਪਸ ਫੇਰ ਉਸ ਨੂੰ ਤਿਹਾੜ ਜੇਲ੍ਹ 'ਚ ਭੇਜ ਦਿੱਤਾ ਜਾਂਦਾ, ਪਰ ਕੁਝ ਦਿਨਾਂ ਬਾਅਦ ਕੰਧੋਲੇ ਨੂੰ ਹੁਸ਼ਿਆਰਪੁਰ ਅਦਾਲਤ ਵਿੱਚ ਦਿੱਲੀ ਪੁਲਿਸ ਪੇਸ਼ੀ ਵਾਸਤੇ ਲੈ ਕੇ ਆਉਂਦੀ ਹੈ, ਪਰ ਰਸਤੇ ਵਿੱਚੋਂ ਹੀ ਬੜੇ ਫਿਲਮੀ ਢੰਗ ਦੇ ਨਾਲ ਰਾਜਾ ਪੁਲਿਸ ਕੋਲੋਂ ਛੁੱਟ ਕੇ ਫੇਰ ਫਰਾਰ ਹੋ ਜਾਂਦਾ।
ਪਰ ਜਿਸ ਵੇਲੇ ਦਿੱਲੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ, ਉਸ ਵਕਤ ਰਾਜੇ ਕੰਦੋਲੇ ਨੇ ਦਿੱਲੀ ਪੁਲਿਸ ਕੋਲ ਬਹੁਤ ਸਾਰੇ ਭੇਦ ਖੋਲ੍ਹ ਦਿੱਤੇ ਸਨ ਕਿ ਉਹ 75 ਕਿਲੋ ਆਈਸ ਡਰੱਗ ਉਸਨੇ ਸੁਖਵਿੰਦਰ ਸੁੱਖੀ ਕੋਲੋਂ ਖਰੀਦੀ ਸੀ। ਤੇ ਅਗਲੇ ਦਿਨ 26 ਸਤੰਬਰ 2012 ਨੂੰ ਪੁਲਿਸ ਸੁਖਵਿੰਦਰ ਸੁੱਖੀ ਕੈਟ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕਰਦੀ ਹੈ, ਜਦਕਿ ਉਸ ਤੋਂ ਇੱਕ ਦਿਨ ਪਹਿਲਾਂ ਹੀ 25 ਸਤੰਬਰ ਨੂੰ ਰਾਜਾ ਕੰਦੋਲਾ ਦਿੱਲੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦਾ। ਪਰ 5 ਦਿਨਾਂ ਬਾਅਦ 30 ਸਤੰਬਰ ਨੂੰ ਹੀ ਪੁਲਿਸ ਫੇਰ ਇਹ ਦਾਅਵਾ ਕਰਦੀ ਹੈ ਕਿ ਉਸਨੇ ਦੁਬਾਰਾ ਕੰਦੋਲਾ ਨੂੰ ਮਾਲਪੁਰ ਦੇ ਇੱਕ ਹੋਟਲ ਤੋਂ ਦੋ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਹੈ, ਜਿੱਥੇ ਉਹ ਨੇਪਾਲ ਰਸਤਿਓਂ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਸੀ, ਜਿਸ ਤੋਂ ਬਾਅਦ ਉਹ ਜੇਲ੍ਹ ਵਿੱਚ ਹੀ ਰਹਿੰਦਾ। ਪਰ ਕਾਫੀ ਸਮੇਂ ਬਾਅਦ 2017 ਵਿੱਚ ਪੁਲਿਸ ਫੇਰ ਦੋ ਹੋਰ ਨਸ਼ਾ ਤਸਕਰਾਂ ਨੂੰ ਫਗਵਾੜਾ ਤੋਂ ਗ੍ਰਿਫਤਾਰ ਕਰਦੀ ਹੈ, ਜਿਨ੍ਹਾਂ ਤੋਂ ਪੁਲਿਸ ਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਉਹ ਰਾਜਾ ਕੰਦੋਲਾ ਅਜੇ ਵੀ ਕਪੂਰਥਲਾ ਜੇਲ੍ਹ ਵਿੱਚ ਬੈਠ ਕੇ ਆਪਣਾ ਕਾਰੋਬਾਰ ਚਲਾ ਰਿਹਾ ਹੁੰਦਾ ਹੈ। ਤੇ ਇਹ ਦੋਨੋਂ ਰਾਜਾ ਕੰਦੋਲਾ ਦੇ ਹੀ ਤਸਕਰ ਸਨ, ਜਿਨ੍ਹਾਂ ਦਾ ਮੁੱਖ ਕੰਮ ਪੰਜਾਬ ਵਿੱਚ ਹੀ ਸਿੰਥੈਟਿਕ ਡਰੱਗ ਬਣਾਉਣਾ ਤੇ ਫਿਰ ਉਸ ਨੂੰ ਵਿਦੇਸ਼ਾਂ ਵਿੱਚ ਸਮਗਲ ਕਰਨਾ ਤੇ ਫਿਰ ਹਵਾਲਾ ਅਤੇ ਮਨੀ ਲਾਂਡਰਿੰਗ ਦੇ ਜ਼ਰੀਏ ਉਹ ਪੈਸਾ ਭਾਰਤ ਵਿੱਚ ਲਿਆਉਣਾ। ਇਸ ਕਾਰੋਬਾਰ ਵਿੱਚੋਂ ਇਹਨਾਂ ਨੇ ਹਜ਼ਾਰਾਂ ਕਰੋੜ ਰੁਪਏ ਬਣਾਏ, ਬਹੁਤ ਸਾਰੀਆਂ ਪ੍ਰਾਪਰਟੀਆਂ ਵੀ ਖਰੀਦੀਆਂ ਗਈਆਂ, ਜਿਸ ਤੋਂ ਬਾਅਦ ਇੱਕ ਕੇਸ ਕੰਦੋਲਾ ਉੱਤੇ ਈਡੀ ਵੱਲੋਂ ਵੀ ਤਿਆਰ ਕੀਤਾ ਜਾਂਦਾ ਹੈ, ਜਿਸ ਵਿੱਚ ਉਸ ਦੀਆਂ ਬਹੁਤ ਸਾਰੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਂਦੀਆਂ ਹਨ। ਰਾਜਾ ਕੰਦੋਲਾ ਨੇ ਇੱਕ ਦਹਾਕਾ, ਕਰੀਬ 10 ਸਾਲ ਇਸ ਕਾਲੇ ਕਾਰੋਬਾਰ ਵਿੱਚ ਸ਼ਮੂਲੀਅਤ ਰੱਖੀ ਤੇ ਫਿਰ ਇੱਕ ਦਹਾਕੇ ਦੇ ਦੌਰਾਨ ਇੱਕ ਦਹਾਕੇ ਤੋਂ ਵੱਧ ਦਾ ਸਮਾਂ ਉਹ ਜੇਲ੍ਹ ਵਿੱਚ ਵੀ ਰਿਹਾ। ਕਈ ਮਾਮਲਿਆਂ ਵਿੱਚ ਉਸ ਦੇ ਪਰਿਵਾਰ ਨੂੰ ਵੀ ਪੁਲਿਸ ਨੇ ਨਾਲ ਨਾਮਜ਼ਦ ਕੀਤਾ ਸੀ। ਇਸ ਵਿਅਕਤੀ ਬਾਰੇ ਕਿਹਾ ਜਾਂਦਾ ਹੈ ਕਿ ਇਸ ਨੇ ਪੰਜਾਬ ਕੱਲਾ ਹੀ ਨਹੀਂ ਬਲਕਿ ਪੂਰੇ ਭਾਰਤ ਦੇਸ਼ ਵਿੱਚ ਇੱਕ ਨਵੇਂ ਤਰੀਕੇ ਦਾ ਡਰੱਗ ਲੈ ਕੇ ਆਂਦਾ ਸੀ, ਜਿਸ ਨੂੰ ਆਈਸ ਡਰੱਗ ਕਹਿੰਦੇ ਹਨ। ਇਸ ਨੇ ਕਈ ਵਿਦੇਸ਼ੀ ਸਾਥੀ ਵੀ ਆਪਣੇ ਬਣਾਏ। ਸੋ ਇਹ ਸੀ ਸਾਰੀ ਕਹਾਣੀ ਪੰਜਾਬ ਦਾ el chappo ਕਹਾਏ ਜਾਣ ਵਾਲੇ ਰਾਜਾ ਕੰਦੋਲਾ ਦੇ ਕਾਲੇ ਕਾਰੋਬਾਰ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।